ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਖਡੂਰ ਸਾਹਿਬ ਨੂੰ ਚਾਰ ਸਾਲ ਦੀ ਸਜ਼ਾ ਹੋ ਗਈ ਹੈ। ਲੜਕੀ ਦੇ ਨਾਲ ਛੇੜਛਾੜ ਦਾ ਮਾਮਲਾ ਸੀਗਾ, ਪਤਾ ਹੀ ਸੀਗਾ ਵੀ ਇੰਨੀ ਸਜ਼ਾ ਹੋਣੀ ਆ, ਆਪਾਂ ਪਰਸੋਂ ਵੀ ਗੱਲ ਕੀਤੀ ਸੀਗੀ। ਤੇ ਹੁਣ ਇਸ ਸੀਟ ਦੇ ਉੱਤੇ ਕੀ ਜ਼ਿਮਨੀ ਚੋਣ ਹੋਏਗੀ, ਕੀ ਸਪੀਕਰ ਵਿਧਾਨ ਸਭਾ ਜਿਹੜੇ ਆ ਉਹ ਇਹਨਾਂ ਨੂੰ ਡਿਸਮਿਸ ਕਰਨਗੇ ਜਾਂ ਇਹ ਕਾਨੂੰਨੀ ਤੌਰ ਤੇ ਆਪੇ ਡਿਸਮਿਸ ਹੋ ਜਾਣਗੇ, ਜਾਂ ਫਿਰ ਇਹਨਾਂ ਨੂੰ ਕੋਈ ਰਾਹਤ ਜਿਹੜੀ ਆ ਉਹ ਵੀ ਮਿਲ ਸਕਦੀ ਆ। ਦੂਜੇ ਪਾਸੇ ਜਿੱਥੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਹੜੇ ਆ ਉਹਨਾਂ ਦੀਆਂ ਨਿਗਾਹਾਂ ਸਰਕਾਰਾਂ ਵੱਲ ਆ ਵੀ ਅਨਾਉਂਸਮੈਂਟ ਬਹੁਤ ਹੋ ਰਹੀ ਆ ਵੀ ਵੀਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਪ੍ਰਤੀ ਏਕੜ ਦਿਆਂਗੇ, ਗਾਵਾਂ ਮੱਝਾਂ ਦੇ ਵੀ ਪੈਸੇ ਦਿਆਂਗੇ, ਮੁਰਗੀਆਂ ਦੇ ਪੈਸੇ ਦਿਆਂਗੇ, ਜਿੰਨਾ ਉਜਾੜਾ ਹੋਇਆ ਵੀ ਤਕਰੀਬਨ ਸਾਰਾ ਸਰਕਾਰ ਕਹਿੰਦੀ ਅਸੀਂ ਕਵਰ ਕਰਾਂਗੇ, ਘਬਰਾਓ ਨਾ। ਪਰ ਇਸ ਕੰਮ ਵਾਸਤੇ ਪੈਸੇ ਚਾਹੀਦੇ ਆ, ਉਹ ਹੁਣ ਬਾਰਾਂ ਹਜ਼ਾਰ ਕਰੋੜ ਰੁਪਈਆ ਲੱਭਦਾ ਹੀ ਨਹੀਂ ਪਿਆ ਵੀ ਹੈ ਕਿੱਥੇ ਆ। ਅੱਜ ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਉਹ ਪੂਰਾ ਵਹੀ ਖਾਤਾ ਲੈ ਕੇ ਬੈਠੇ ਹੋਏ ਸੀ ਵੀ ਸਾਨੂੰ ਦੱਸੋ ਤੇ ਸਹੀ ਇਹ ਬਾਰਾਂ ਹਜ਼ਾਰ ਕਰੋੜ ਹੈਗਾ ਕਿੱਥੇ ਆ। ਔਰ ਇਸੇ ਦਰਮਿਆਨ ਪੰਚਾਇਤਾਂ ਤੋਂ ਕਹਿੰਦੇ ਪੈਸੇ ਵਾਪਸ ਮੰਗਾਏ ਜਾ ਰਹੇ ਆ ਵੀ ਜਿਹੜੇ ਫੰਡ ਜਾਰੀ ਹੋਏ ਸੀ ਪੰਚਾਇਤਾਂ ਨੂੰ ਗ੍ਰਾਂਟਾਂ ਗਈਆਂ ਸੀ, ਕਹਿੰਦੇ ਜਿੰਨੇ ਕੁ ਵਰਤ ਲਏ ਠੀਕ ਆ, ਬਾਕੀ ਵਾਪਸ ਦੇ ਦਿਓ। ਤੀਜਾ ਬੜਾ ਅਹਿਮ ਮਾਮਲਾ ਪੱਟੀ ਸਾਹਿਬ, ਇਹ ਤੇ ਆਪਾਂ ਜ਼ਰੂਰ ਚਰਚਾ ਜਿਹੜੀ ਆ ਇਹ ਜਿਹੜਾ ਨਿੱਠ ਕੇ ਕਰਨੀ ਆ, ਇਹਨੂੰ ਪੂਰਾ ਵਿਸਤਾਰ ਨਾਲ ਤੁਹਾਡੇ ਤੋਂ ਸਮਝਣਾ ਵੀ ਬਠਿੰਡੇ ਦੇ ਵਿੱਚ ਪਿੰਡ ਜੀਤਾ ਦੇ ਵਿੱਚ ਇੱਕ ਨੌਜਵਾਨ ਮੁੰਡਾ ਜਿਹਨੇ ਵਕਾਲਤ ਦੀ ਪੜ੍ਹਾਈ ਮੁਕੰਮਲ ਕੀਤੀ ਹੋਈ ਸੀ, ਆਪਣੇ ਘਰ 'ਚ ਬੰਬ ਬਣਾ ਰਿਹਾ ਸੀਗਾ। ਬੰਬ ਬਣਾਉਣ ਦੇ ਦੌਰਾਨ ਹੀ ਹਾਦਸਾ ਵਾਪਰਦਾ ਵਾ, ਧਮਾਕਾ ਹੁੰਦਾ, ਉਹਨੂੰ ਹਸਪਤਾਲ ਲੈ ਜਾਂਦੇ ਆ ਤਾਂ ਫੇਰ ਪਤਾ ਲੱਗਦਾ ਵੀ ਇਹ ਕੋਈ ਅਚਾਨਕ ਧਮਾਕਾ ਨਹੀਂ ਹੋਇਆ, ਇਹ ਤਾਂ ਵੀਡੀਓ ਦੇਖ ਕੇ ਇੰਟਰਨੈਟ ਤੋਂ ਬੰਬ ਬਣਾ ਰਿਹਾ ਸੀ। ਹੁਣ ਇਹ ਮੁੰਡਾ ਕਿਹਦੀ ਚੁੱਕ ਦੇ ਵਿੱਚ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਦਿਨੀ ਆਪਾਂ ਦੇਖਿਆ ਬਹੁਤ ਸਾਰੇ ਬੰਬ ਧਮਾਕੇ ਹੋਏ ਆ। ਇਹਦੇ ਉੱਤੇ ਆਪਾਂ ਚਰਚਾ ਤੁਹਾਡੇ ਤੋਂ ਜ਼ਰੂਰ ਚਾਹੁੰਦੇ ਆ ਔਰ ਖਬਰ ਦਾ ਅੱਜ ਦਾ ਪ੍ਰੋਗਰਾਮ ਵੀ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਆ ਵੀ ਪੰਜਾਬ ਦੇ ਨੌਜਵਾਨ ਕਿਹੜੇ ਪਾਸੇ ਤੁਰੇ ਜਾਂਦੇ ਆ, ਇੰਨੇ ਗੁੰਮਰਾਹ ਹੋ ਗਏ ਆ ਵੀ ਇਹ ਕਿਹਦੇ ਕਹਿਣ ਤੇ ਮੁੰਡਾ ਬੰਬ ਬਣਾ ਰਿਹਾ ਸੀ।
ਅੰਮ੍ਰਿਤਸਰ ਦੇ ਵਿੱਚ ਇੱਕ ਫਰਨੀਚਰ ਦਾ ਸ਼ੋਰੂਮ ਚਲਾਉਣ ਵਾਲੇ ਨੌਜਵਾਨ ਦੇ ਉੱਤੇ ਹਮਲਾ ਹੁੰਦਾ।
ਹੂੰ।
ਜੀਵਨ ਫੌਜੀ ਅਠਾਈ ਹਜ਼ਾਰ ਤੱਕ ਪਿਸਤੌਲ ਖਰੀਦਦਾ ਤੇ ਨਾਲ ਪੰਜ ਪੰਜ ਹਜ਼ਾਰ ਰੁਪਇਆ ਉਹਨਾਂ ਨੌਜਵਾਨ ਨੂੰ ਦੇਣਾ ਕਰ ਦਿੰਦਾ ਵੀ ਤੁਹਾਨੂੰ ਪੰਜ ਪੰਜ ਹਜ਼ਾਰ ਮਿਲੂਗਾ, ਤੁਸੀਂ ਬੰਦਾ ਮਾਰਨਾ ਨਹੀਂ, ਉਹਦੇ ਪੈਰਾਂ ਦੇ ਵਿੱਚ ਜਾਂ ਲੱਤ ਦੇ ਵਿੱਚ ਗੋਲੀ ਮਾਰ ਦਿਓ। ਪੰਜ ਪੰਜ ਹਜ਼ਾਰ ਰੁਪਇਆ ਲੈਣ ਦੀ ਖਾਤਰ ਦੋ ਨੌਜਵਾਨ ਆਪਣੀ ਜ਼ਿੰਦਗੀ ਰਿਸਕ 'ਚ ਪਾ ਲੈਂਦੇ।
ਜਦੋਂ ਉਸ ਮਾਲਕ ਨੂੰ ਗੋਲੀ ਮਾਰਨ ਜਾਂਦੇ ਆ, ਕਹਿੰਦੇ ਵੀ ਆਪਣੀ ਕੁਰਸੀ ਤੇ ਬੈਠਾ, ਤੇ ਜਦੋਂ ਘੁੰਮ ਕੇ ਜਾਂਦੇ ਤੇ ਇਨ ਦਾ ਮੀਨ ਟਾਈਮ ਕੋਈ ਕਸਟਮਰ ਆ ਜਾਂਦਾ ਤੇ ਉਹ ਮਾਲਕ ਉਹਨਾਂ ਦਾ ਸਮਾਨ ਵਿਖਾਉਣ ਲੱਗ ਪੈਂਦਾ ਤੇ ਉੱਥੇ ਆ ਕੇ ਨੌਕਰ ਬੈਠਾ, ਮੂੰਹ ਬੱਧੇ ਸੀ, ਉਹ ਨੌਕਰ ਦੇ ਪੈਰ 'ਚ ਗੋਲੀ ਮਾਰ ਗੋਲੀ ਮਾਰ ਕੇ ਚਲੇ ਜਾਂਦੇ। ਜਦੋਂ ਚਲੇ ਜਾਂਦੇ ਫਿਰ ਪੁਲਿਸ ਕੋਲ ਕੇਸ ਜਾਂਦਾ, ਪੁਲਿਸ ਸਿਕਿਉਰਿਟੀ ਦੇ ਦਿੰਦੀ ਆ। ਸਿਕਿਉਰਿਟੀ ਦੇਣ ਤੋਂ ਬਾਅਦ ਲਗਾਤਾਰ ਉਹਨੂੰ ਧਮਕੀਆਂ ਆਉਂਦੀਆਂ ਵੀ ਤੇਰੇ ਕੋਲ ਇੱਕ ਕਰੋੜ ਰੁਪਈਆ ਲੈਣਾ, ਜਾਂ ਦੇ ਦੇ ਜਾਂ ਪਰਿਵਾਰ ਮਾਰ ਦਿਆਂ। ਉਹ ਕਹਿੰਦਾ ਮਾਰ ਦਿਓ ਪਰਿਵਾਰ, ਜੀ ਕੇ ਵੀ ਕਹਿੰਦਾ ਮੈਂ ਤੇ ਇੱਕ ਕਰੋੜ ਦੀ ਸ਼ਕਲ ਨਹੀਂ ਤੇ ਵੇਖੀ, ਤੁਸੀਂ ਇਹਨੇ ਇੱਕ ਕਰੋੜ ਦੇ ਦਿੱਤੇ। ਹੁਣ ਚਲੋ ਉਹਦੀ ਤੇ ਜਿਹੜਾ ਜੀਵਨ ਫੌਜੀ ਸੀ ਉਹਦੀ ਲੱਗਦਾ ਵੀ ਹੁਣ ਫੱਟੀ ਪੋਚੀ ਗਈ ਆ। ਉਹ ਫੌਜ ਚੋਂ ਨੌਕਰੀ ਛੱਡ ਕੇ ਫਿਰ ਗਿਆ, ਛੱਡੀ ਵੀ ਨਹੀਂ ਸੀਗੀ, ਛੁੱਟੀ ਆਇਆ, ਛੁੱਟੀ ਕੱਟ ਕੇ ਤੇ ਘਰੋਂ ਫੌਜ ਚ ਗਿਆ ਤੇ ਫੌਜ ਚ ਨਹੀਂ ਗਿਆ, ਇਹ ਤੋਂ ਸਿੱਧਾ ਦੁਬਈ ਗਿਆ ਤੇ ਦੁਬਈ ਦੁਬਈ ਤੋਂ ਕੈਨੇਡਾ ਪੁੱਜ ਗਿਆ, ਕਿਵੇਂ ਪੁੱਜਿਆ ਨਹੀਂ ਪਤਾ। ਉੱਥੇ ਜਾ ਕੇ ਦੋ ਨੰਬਰ ਦਾ ਧੰਦਾ ਸ਼ੁਰੂ ਕਰਦਾ, ਲੋਕਾਂ ਨੂੰ ਫੋਨ ਕਰਨੇ, ਪੈਸੇ ਉਗਰਾਹੀ ਕਰਨੇ। ਲੋਕ ਵੀ ਸਿਆਣੇ ਹੋ ਗਏ ਹੁਣ, ਉਹ ਵੀ ਇੰਨੀ ਜਲਦੀ ਪੈਸੇ ਨਹੀਂ ਦਿੰਦੇ ਹੁਣ। ਹੁਣ ਉਹਨਾਂ ਦਾ ਕੁਛ ਦਬਦਬਾ ਅੱਗੇ ਤੋਂ ਘਟਿਆ ਧਮਕੀਆਂ ਨੂੰ ਪੈਸੇ ਲੈਣ ਵਾਲਿਆਂ ਦਾ। ਹੁਣ ਬਕਾਇਦਾ ਤੌਰ ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਨਾ, ਉਹ ਇੱਕ ਵੱਖਰੀ ਕਿਸਮ ਦਾ। ਇਹ ਜਿਹੜਾ ਮੁੰਡਾ ਥਾਣਾ ਨਈਆਂ ਵਾਲਾ ਦਾ ਪਿੰਡ ਚੀਦਾ ਪਿੰਡਾ ਜੀਦਾ ਜੀਦਾ ਪਿੰਡਾ ਪਿੰਡ, ਇੱਥੋਂ ਦਾ ਗੁਰਪ੍ਰੀਤ ਸਿੰਘ ਨੌਜਵਾਨ ਦੀ ਉੱਨੀ ਸਾਲ ਦੀ ਸਾਰੀ ਉਮਰ ਹੈ, ਇਹਦਾ ਪਿਓ ਜਗਤਾਰ ਸਿੰਘ। ਇਹਨੇ ਜਵਾਨ ਨੇ ਨੌਜਵਾਨ ਨੇ ਬਕਾਇਦਾ ਤੌਰ ਤੇ ਆਨਲਾਈਨ ਜਿਹੜੀ ਆ ਉਹ ਗੰਧਕ, ਨੀਲਾ ਥੋਤਾ ਤੇ ਪੋਟਾਸ਼ ਮੰਗਾਈ। ਹੁਣ ਕਿੱਥੋਂ ਉਹਨੇ ਲਿਆ ਸਾਨੂੰ ਨਹੀਂ ਪਤਾ, ਉਹਨੇ ਨੈਟ ਤੋਂ ਲਿਆ, ਯੂਟਿਊਬ ਤੋਂ ਲਿਆ, ਕਿੱਥੋਂ ਲਿਆ ਸਾਨੂੰ ਨਹੀਂ ਪਤਾ ਇਹ ਤਾਂ ਵੀ ਜਿਹਨੇ ਦੇ ਉਹਦੀ ਬਕਾਇਦਾ ਤੌਰ ਤੇ ਕਿਸ ਤਰ੍ਹਾਂ ਬੰਬ ਤਿਆਰ ਕਰਨਾ। ਕੱਲ੍ਹ ਸਵੇਰੇ ਉਹ ਬਕਾਇਦਾ ਤੌਰ ਤੇ ਛੇ ਵਜੇ ਆਪਣੇ ਕਮਰੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੰਦਾ ਤੇ ਇੱਕ ਛੋਟਾ ਜਿਹਾ ਬਲਾਸਟ ਹੋ ਜਾਂਦਾ। ਦੂਸਰੇ ਕਮਰੇ ਦਾ ਪਿਓ ਸੁੱਤਾ ਸੀ, ਉੱਠ ਕੇ ਦੇਖਦਾ ਵੀ ਗੜਬੜ ਆ, ਮੁੰਡਾ ਫੱਟੜ ਹੋਇਆ ਵਾ। ਇਮੀਡੀਏਟਲੀ ਉਹ ਆਪਣੀ ਗੱਡੀ 'ਚ ਉਹਨੂੰ ਪਾਉਂਦਾ ਤੇ ਉਹਨੂੰ ਇੱਕ ਪ੍ਰਾਈਵੇਟ ਹਸਪੀਟਲ ਐਡਮਿਟ ਕਰ ਦਿੰਦਾ। ਉਹਦੀ ਬਾਂਹ ਦੇ ਉੱਤੇ, ਉਹਦੀ ਲੱਤ ਦੇ ਉੱਤੇ ਕੁਝ ਸੱਟਾਂ ਲੱਗੀਆਂ ਤੇ ਜਦੋਂ ਉੱਥੋਂ ਆ ਕੇ ਦੁਪਹਿਰ ਤੋਂ ਬਾਅਦ ਉਹ ਬਾਕੀ ਸਭ ਕੁਝ ਸਮੇਟਣ ਲੱਗਦਾ, ਫਿਰ ਵੱਡਾ ਬਲਾਸਟ ਹੁੰਦਾ ਹੈ, ਜਿਹਦੇ ਵਿੱਚ ਜਗਤਾਰ ਸਿੰਘ ਦਾ ਪਿਓ ਜਿਹੜਾ ਪੰਜਾਹ ਸਾਲ ਦਾ, ਉਹ ਗੰਭੀਰ ਫੱਟੜ ਹੋ ਜਾਂਦਾ ਤੇ ਉਹਦੀ ਇਹ ਪਤਾ ਲੱਗਾ ਵੀ ਅੱਖਾਂ ਵੀ ਜਾਣ ਦਾ ਖਦਸ਼ਾ, ਪਿੱਛੇ ਅੱਖਾਂ ਚੱਲ ਜਾਂਦਾ।
ਹੁਣ ਇਹ ਘਟਨਾ ਵਾਪਰੀ ਕਿਉਂ?
ਹੂੰ
ਸਵਾਲ ਇਹ ਪੈਦਾ ਹੁੰਦਾ ਵੀ ਇਸ ਘਟਨਾ ਦੇ ਪਿੱਛੇ ਕੌਣ ਸ਼ਕਤੀਆਂ ਹੈਗੀਆਂ। ਜਿਹੜੀ ਐਸਐਸਪੀ ਉੱਥੋਂ ਦੀ ਅਵਨੀਤ ਕੌਂਡਲ ਆ, ਉਹ ਇਹ ਗੱਲ ਕਹਿ ਰਹੀ ਆ ਵੀ ਅਸੀਂ ਇਹਦੀ ਪੜਤਾਲ ਕਰ ਰਹੇ ਆ, ਅਸੀਂ ਉਹਦਾ ਜਿਹੜਾ ਮੋਬਾਈਲ ਉਹ ਵੀ ਕਬਜ਼ੇ 'ਚ ਲੈ ਲਿਆ, ਉਹਦੇ ਵਿੱਚ ਕੁਝ ਸਾਨੂੰ ਪ੍ਰੂਫ ਮਿਲੇ ਨੇ, ਪਰਚਾ ਵੀ ਉੱਤੇ ਦਰਜ ਕਰ ਲਿਆ ਤੇ ਬਾਕੀ ਉਹਦੀ ਜਦੋਂ ਠੀਕ ਹੋ ਕੇ ਆਊਗਾ ਇਨਵੈਸਟੀਗੇਸ਼ਨ ਪਤਾ ਲੱਗੂਗਾ ਕਿ ਉਹਨੇ ਕਿੱਥੋਂ ਕੀਤਾ, ਕਿਵੇਂ ਕੀਤਾ, ਕਿਵੇਂ ਨਹੀਂ ਕੀਤਾ। ਹਾਲੇ ਵੀ ਕੁਝ ਦੱਸਿਆ ਉਹ ਤੇ ਫਿਰ ਹੀ ਗੱਲ ਕਹਿੰਦੇ ਨੇ ਵੀ ਉਹਨੇ YouTube ਤੋਂ ਜਾਂ ਕਿੱਥੋਂ ਕਿੱਥੋਂ ਲਿਆ। ਡਾਰਕ ਵੈਬ, ਇੱਕ ਡਾਰਕ ਵੈਬ ਜਿਹੜੀ ਹੈ ਨਾ, ਇਹਦਾ ਪਤਾ ਨਹੀਂ ਲੱਗਦਾ। ਪਿੱਛੇ ਜੇ ਇੱਕ ਜਿਹੜੇ ਬਲਾਸਟ ਹੋਏ ਸੀ ਉਹ ਪਤਾ ਕਰਨ ਵਾਸਤੇ ਗੱਲ ਕੀਤੀ ਸੀਗੀ ਤੇ ਡਾਰਕ ਵੈਬ ਦੀ ਦਿਸਦਾ ਹੀ ਕੁਛ ਨਹੀਂ ਅਗਲੇ ਪਾਸੇ, ਡਾਰਕ ਹੀ ਵਾਕਈ ਵੈਬ, ਡਾਰਕ ਵੈਬ ਆ, ਉਹ ਚਲਾਉਣੀ ਵੀ ਕਿਸੇ ਕਿਸੇ ਨੂੰ ਆਉਂਦੀ ਆ ਤੇ ਉਹਦੇ ਸੋਰਸ ਸਿਰਫ ਅਮਰੀਕਾ 'ਚ, ਅਮਰੀਕਾ ਦੱਸ ਸਕਦਾ ਡਾਰਕ ਵੈਬ ਬਾਰੇ। ਪਿੱਛੇ ਜਿਹੜੇ ਸਾਰੇ ਬਲਾਸਟ ਹੋਏ ਸੀ ਉਹਦੇ ਵਿੱਚ ਡਾਰਕ ਵੈਬ ਦਾ ਕਿਹਾ ਕਿ ਸੀ ਡਾਰਕ ਵੈਬ ਬਾਰੇ ਕੀਤੇ ਗਏ ਨੇ ਤੇ ਅਜੇ ਤੱਕ ਨਹੀਂ ਪਤਾ ਲੱਗਾ ਵੀ ਉਹ ਕਿੱਥੋਂ ਹੋਏ, ਕਿਵੇਂ ਹੋਏ, ਕੀ ਹੋਇਆ, ਕੋਈ ਜਾਣਕਾਰੀ ਨਹੀਂ ਹੁੰਦੀ ਹੈ। ਇਹਦੇ ਵਿੱਚ ਵੀ ਹੋ ਸਕਦਾ ਵੀ ਡਾਰਕ ਵੈਬ ਵਾਲਿਆਂ ਦਾ ਕੋਈ ਕੰਸਲਟੇਸ਼ਨ ਦੀ ਹੋਈ ਹੋਵੇ। ਜੇ ਪਿੰਡ ਦੇ ਲੋਕਾਂ ਨੂੰ ਪੁੱਛੋ, ਕਹਿੰਦੇ ਇਹ ਤੇ ਮੁੰਡਾ ਹੀ ਬੜਾ ਸ਼ਰੀਫ ਸੀ, ਇਹ ਤੇ ਪਰਿਵਾਰ ਹੀ ਬੜਾ,
ਮੈਂ ਉਹੀ ਕਹਿ ਰਿਹਾ, ਲਾਅ ਦੀ ਪੜ੍ਹਾਈ ਕਰਦਾ ਪਿਆ ਸੀਗਾ, ਪਰਿਵਾਰ ਬੜਾ ਵਧੀਆ, ਇਹ ਕਿਹਦੀ ਚੁੱਕ ਚ ਆਇਆ?
ਇਹ ਪਹਿਲੇ ਇਹ ਇਹ ਲਾ ਦਾ ਪਹਿਲੇ ਸਾਲ ਦਾ ਵਿਦਿਆਰਥੀ ਸੀਗਾ ਤੇ ਇੰਟੈਲੀਜੈਂਟ ਸੀਗਾ। ਪਲੱਸ ਟੂ ਦੇ ਵਿੱਚ ਬਕਾਇਦਾ ਤੌਰ ਤੇ ਬਾਨਵੇਂ ਪਰਸੈਂਟ ਮਾਰਕਸ ਲਏ ਨੇ। ਇਸ ਕਰਕੇ ਪਿੰਡ ਦੇ ਵੱਲ ਵੀ ਵੇਖਦੇ ਵੀ ਹੋ ਕੀ ਰਿਹਾ, ਕੀ ਬਣ ਰਿਹਾ। ਲੇਕਿਨ ਜੋ ਕੁਝ ਹੋ ਰਿਹਾ ਸਾਡੀ ਨੌਜਵਾਨੀ ਪੀੜ੍ਹੀ ਪਿੱਛੇ ਕੋਈ ਨਾ ਕੋਈ ਪਿਛਲੇ ਪਾਸੇ ਕੋਈ ਇਹੋ ਜਿਹੀਆਂ ਫੌਜਾਂ ਹੈਗੀਆਂ ਨੇ ਜਿਹੜੀਆਂ ਦੇਸ਼ ਨੂੰ ਬਰਬਾਦ ਕਰਨ ਲੱਗੀਆਂ।
ਮੈਂ ਸੁਣਦਾ ਪਿਆ ਸੀਗਾ ਇਸ ਮੁੰਡੇ ਨੇ ਦੋ ਕੁ ਦਿਨਾਂ ਬਾਅਦ ਕਠੂਏ ਜਾਣਾ ਸੀਗਾ, ਜੰਮੂ ਕਸ਼ਮੀਰ।
ਬਿਲਕੁਲ ਬਿਲਕੁਲ। ਇਹਨੇ ਅੱਜ ਬਾਰਾਂ ਤਰੀਕ ਨੂੰ ਕਠੂਏ ਜਾਣਾ ਸੀ, ਅੱਜ ਕਠੂਏ ਜਾਣਾ ਸੀ, ਗਿਆਰਾਂ ਨੂੰ ਹਾਦਸਾ ਹੋਇਆ ਤਾਂ ਬਾਰਾਂ ਨੂੰ ਕਠੂਏ ਜਾਣਾ ਸੀ ਇਹਨੇ। ਹੁਣ ਲੋਕ ਇਹ ਵੀ ਸੋਚ ਰਹੇ ਵੀ ਕਠੂਏ ਸ਼ਾਇਦ ਉੱਥੇ ਕੋਈ ਜਾ ਕੇ ਘਟਨਾ ਨੂੰ ਅੰਜਾਮ ਦੇਣਾ ਹੋਵੇ। ਸੀਟ ਵੀ ਬੁੱਕ ਸੀ ਬਕਾਇਦਾ ਤੌਰ ਤੇ ਇਹਦੀ, ਸੀਟ ਬੁੱਕ ਸੀ, ਤਿਆਰੀ ਫੁੱਲ ਸੀ, ਜਾਣਾ ਸੀ ਤੇ ਹੁਣ ਇਹ ਘਟਨਾ ਵਾਪਰ ਗਈ। ਹੁਣ ਤੁਸੀਂ ਵੇਖੋ ਇਸ ਵੇਲੇ ਦੁਨੀਆ ਦੇ ਵਿੱਚ ਪੂਰੀ ਜਿਹੜੀ ਉਹ ਸ਼ਾਂਤੀ ਭੰਗ ਹੋਈ ਪਈ। ਜਿਸ ਤਰੀਕੇ ਨਾਲ ਸਾਡੇ ਗੁਆਂਢੀ ਮੁਲਕ ਪਹਿਲਾਂ ਪਾਕਿਸਤਾਨ ਦੇ ਵਿੱਚ ਹੋਇਆ, ਫਿਰ ਸ਼੍ਰੀਲੰਕਾ 'ਚ ਹੋਇਆ, ਫਿਰ ਬੰਗਲਾਦੇਸ਼ 'ਚ ਹੋਇਆ। ਬੰਗਲਾਦੇਸ਼ ਦੇ ਵਿੱਚ ਉਹੀ I S I ਪੂਰੀ ਸਰਗਰਮ ਆ ਜਿਹੜੀ I S I ਨੂੰ ਪਿੱਛੇ ਕਰਕੇ ਉੱਨੀ ਸੌ ਇਕਹੱਤਰ 'ਚ ਇੰਦਰਾ ਗਾਂਧੀ ਨੇ ਬੰਗਲਾਦੇਸ਼ ਬਣਾਇਆ ਸੀ। ਨੇਪਾਲ ਦੇ ਵਿੱਚ ਜੋ ਕੁਝ ਹੋਇਆ ਤੇ ਉਹ ਲੋਕ ਕਹਿੰਦੇ ਵੀ ਭਾਰਤ ਦਾ ਪ੍ਰਧਾਨ ਮੰਤਰੀ ਸੁੱਤਾ ਸੀ ਤੇ ਉਹਨੇ ਕੀ ਕੀਤਾ ਉੱਥੇ।
ਨੇਪਾਲ ਦੇ ਵਿੱਚ ਕੀ ਕਰ ਰਹੇ ਨੇ ਵੀ ਜਿਹੜੀਆਂ ਵੱਡੀਆਂ ਵੱਡੀਆਂ ਇਹਨਾਂ ਦੇ ਆਪਣੇ ਲੀਡਰ ਸੀ ਨਾ ਜਾਂ ਅਮੀਰ ਲੋਕ ਸੀ, ਉਹਨਾਂ ਦੇ ਅਟੈਕ ਹੋਏ ਨੇ,
ਔਰ ਨੇਪਾਲ ਦੇ ਤਾਂ ਦੇਖ ਕੇ, ਹਾਲਾਤ ਦੇਖ ਕੇ ਬੰਦਾ ਇੱਕ ਵਾਰੀ ਦੇਖਦਾ ਇਹ ਬਣ ਕੀ ਰਿਹਾ ਸਾਡੇ ਆਸੇ-ਪਾਸੇ।
ਉਹਨਾਂ ਦੇ ਹਾਲੀ ਕਿ ਇੱਕ ਨੇਪਾਲ ਅਜਿਹਾ ਕੰਟਰੀ ਆ ਜਿਹੜਾ ਕਦੀ ਵੀ ਕਿਸੇ ਦਾ ਗੁਲਾਮ ਨਹੀਂ ਹੋਇਆ। ਤੇ ਗੁਲਾਮ ਕਿਉਂ ਨਹੀਂ ਹੋਇਆ? ਵੀ ਗਰੀਬ ਦੇਸ਼ ਦੇ ਅੱਗੇ ਕਰਨਾ ਵੀ ਕੀ ਸੀ। ਅੰਗਰੇਜ਼ਾਂ ਦਾ ਵਿਰਾਸਤ ਜ਼ਰੂਰ ਤਾਂ ਪਾਲ ਰਿਹਾ ਵਾ, ਲੇਕਿਨ ਉਹਨੂੰ ਆਪਣੇ ਕਬਜ਼ੇ 'ਚ ਕਦੀ ਨਹੀਂ ਲਿਆ। ਹੁਣ ਇਸ ਵੇਲੇ ਜਿਹੜੇ ਸਾਡੇ ਅਫਗਾਨਿਸਤਾਨ ਆ, ਯਮਨ ਆ, ਸੀਰੀਆ ਵਾ, ਦੱਖਣੀ ਸੁਡਾਨ ਆ, ਇਰਾਕ ਆ, ਇਹ ਜਿਹੜੇ ਸੁਰੱਖਿਅਤ ਦੇਸ਼ ਨਹੀਂ ਹੈਗੇ।
ਬਿਲਕੁਲ, ਆ ਇਜ਼ਰਾਈਲ ਨੇ ਅੱਜ ਫੇਰ ਕਤਰ ਤੇ ਹਮਲਾ ਕਰਤਾ।
ਇਜ਼ਰਾਈਲ ਵੀ, ਹਾਂਜੀ ਹਾਂਜੀ, ਇਜ਼ਰਾਈਲ ਜਿਹੜਾ ਇਹ ਵੀ ਸ਼ਕਤੀਸ਼ਾਲੀ ਦੇਸ਼ ਹੈ, ਵੀ ਇਹਨਾਂ 'ਚ ਸ਼ਾਮਲ ਆ। ਹੁਣ ਤੁਸੀਂ ਵੇਖੋ ਨਾ, ਅੱਜ ਬਕਾਇਦਾ ਦੇ ਪਿਛਲੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਗਾਜ਼ਾ ਜਿਹੜਾ ਫਿਲਸਤੀਨ ਆ, ਸੀਰੀਆ, ਲਿਬਨਾਨ, ਕਤਰ, ਯਮਨ, ਟਿਊਨੀਸ਼ੀਆ, ਛੇ ਮੁਸਲਿਮ ਦੇਸ਼ਾਂ ਤੇ ਹਮਲੇ ਕੀਤੇ ਨੇ ਇਜ਼ਰਾਈਲ ਨੇ, ਤੇ ਦੋ ਸੌ ਤੋਂ ਵੱਧ ਲੋਕ ਮਾਰੇ ਗਏ ਨੇ ਤੇ ਇੱਕ ਹਜ਼ਾਰ ਤੋਂ ਵੱਧ ਜ਼ਖਮੀ ਹੋਏ। ਕਿਉਂ? ਉਹਦੇ ਪਿਛਲੇ ਪਾਸੇ ਦੁਨੀਆ ਦਾ ਥਾਣੇਦਾਰ ਬੈਠਾ ਜਿਹੜਾ ਉਹਦੀ ਸਪੋਰਟ ਕਰ ਰਿਹਾ। ਯੂਕਰੇਨ ਦੀ ਤੇ ਰਸ਼ੀਆ ਦੀ ਲੜਾਈ ਵੀ ਸਿਰਫ ਉਹਨਾਂ ਕਰਕੇ ਚੱਲ ਰਹੀ ਸੀ ਤੇ ਹੁਣ ਯੂਕਰੇਨ ਦੀ ਬੰਦ ਹੋ ਜਾਂਦੀ। ਰਸ਼ੀਆ ਦੇ ਵਿੱਚ ਸਾਡੇ ਇੱਕ ਸੌ ਵੀਹ ਮੁੰਡੇ ਬਕਾਇਦਾ ਤੌਰ ਤੇ ਉੱਥੇ ਜ਼ਬਰਦਸਤੀ ਉਹਨਾਂ ਦੀ ਆਰਮੀ 'ਚ ਭਰਤੀ ਕੀਤੇ ਗਏ ਨੇ, ਜਿਹਦੇ ਵਿੱਚੋਂ ਅਠਾਨਵੇਂ ਤੇ ਚਲੋ ਉਹਨਾਂ ਪਾਸੇ ਕਰ ਲਏ, ਬਾਕੀ ਸਾਡੇ ਪੰਜ ਮੁੰਡੇ ਜਿਹੜੇ ਆ ਉਹ ਮਾਰੇ ਗਏ ਨੇ ਤੇ ਦੋ ਲਾਪਤਾ ਨੇ, ਪਤਾ ਨਹੀਂ ਕਿੱਥੇ ਕਿੱਥੇ ਨੇ। ਤੇ ਸਾਡੇ ਉੱਥੇ ਸਿਰਫ ਦਸ ਹਜ਼ਾਰ ਤਿੰਨ ਜੀ ਪੌਂਡ ਉੱਥੋਂ ਦੀ ਕਰੰਸੀ ਉਹ ਲੈਣ ਵਾਸਤੇ ਜਿਹੜੇ ਲੋਕ ਭਰਤੀ ਹੋ ਰਹੇ, ਛੱਡੋ ਪਰ ਜਦੋਂ ਮਰਨਾ ਤਾਂ ਜਾ ਕੇ ਮਰ ਜਾਂਦੇ, ਕੋਈ ਗੱਲ। ਨੌਜਵਾਨ ਜਾ ਰਹੇ, ਸਭ ਪਤਾ ਸਭ ਨੂੰ ਉੱਥੇ ਕੁਛ ਹੋਣਾ, ਲੇਕਿਨ ਇੱਥੋਂ ਜਿਹੜੇ ਸਾਡੇ ਏਜੰਟ ਆ ਉਹ ਕੀ ਕਹਿੰਦੇ, ਤੁਹਾਨੂੰ ਉੱਥੇ ਜੌਬ ਮਿਲੇਗੀ ਬਕਾਇਦਾ ਤੌਰ ਤੇ ਕੰਸਟਰਕਸ਼ਨ ਕੰਪਨੀ ਦੇ ਵਿੱਚ। ਉਹ ਕੰਸਟਰਕਸ਼ਨ ਤੇ ਮਿਲਦੀ ਨਹੀਂ, ਉਹ ਆਰਮੀ ਚ ਲੈ ਜਾਂਦੇ ਆ, ਜਿਹਦੇ ਕਰਕੇ ਸਾਡਾ ਉੱਥੇ ਨੁਕਸਾਨ ਹੋ ਰਿਹਾ। ਹੁਣ ਨੇਪਾਲ ਦੇ ਵਿੱਚ ਜਿਹੜੀ ਗੱਲ ਕੀਤੀ ਆ ਜੀ, ਉੱਥੇ ਇਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਦੇ ਜਿਹੜੇ ਹੈਗੇ ਸੀ ਪਰਿਵਾਰ, ਉਹਨਾਂ ਤੇ ਹਮਲੇ ਕੀਤੇ, ਉਹਨਾਂ ਦੇ ਘਰ ਸਾੜੇ ਆ, ਉੱਥੋਂ ਦਾ ਬਕਾਇਦਾ ਤੌਰ ਤੇ ਪਾਰਲੀਮੈਂਟ ਸਾੜੀ ਆ, ਰਾਸ਼ਟਰਪਤੀ ਭਵਨ ਤੇ ਹਮਲਾ ਕੀਤਾ ਵਾ, ਕਿਹੜਾ ਕੰਮ ਨਹੀਂ ਕੀਤਾ। ਇੱਕ ਬੀਬੀ ਹੈਗੀ ਉੱਥੇ ਸੁਸ਼ੀਲਾ ਕਾਰਕੀ, ਉਹਦੇ ਸਮਰਥਕ ਜੈਨ ਜ਼ੈਡ ਦੇ ਜਿਹੜੇ ਹੈਗੇ ਨੇ ਉਹ ਉਹਨੂੰ ਬਕਾਇਦਾ ਤੌਰ ਤੇ ਉੱਥੋਂ ਦਾ ਰਾਸ਼ਟਰਪਤੀ ਬਣਾਉਣ, ਕੰਮ ਚਲੋ ਸਰਕਾਰ ਬਣਾਉਣੀ ਚਾਹੁੰਦੇ ਉਹਦੀ, ਉਹਦੇ ਉਹਦੇ ਦੀ ਅੰਤਰਿਮ ਪ੍ਰਧਾਨ ਮੰਤਰੀ। ਲੇਕਿਨ ਕੁਝ ਲੋਕ ਖਿਲਾਫ ਵੀ ਨੇ ਵੀ ਉਹਨੂੰ ਨਹੀਂ ਬਣਾਉਣਾ ਸੀ।
ਤੇ ਸਭ ਤੋਂ ਵੈਸੇ ਉਹ ਇਹ ਬੀਬੀ ਇਹੋ ਜਿਹੀ ਸੀ, ਇਹਨੇ ਕਈ ਆਪਣੀ ਜੋ ਉੱਥੋਂ ਦੀ ਸੁਪਰੀਮ ਕੋਰਟ ਦੀ ਜਸਟਿਸ ਸੀ ਨਾ, ਇਹਨੇ ਕਈ ਲੀਡਰ ਠੋਕੇ ਸੀ ਟਿਕਾ ਕੇ ਜਿਹੜੇ ਪ੍ਰੈਸ ਸੀ, ਕੋਈ ਲਿਹਾਜ਼ ਨਹੀਂ ਸੀ ਕੀਤਾ, ਜਿਹਦੇ ਕਰਕੇ ਲੋਕ ਸੋਚਦੇ ਵੀ ਘੱਟੋ ਘੱਟ ਭ੍ਰਿਸ਼ਟਾਚਾਰ ਤੋਂ ਉਹਨੂੰ ਨਿਜਾਤ ਮਿਲ ਜੂ ਇੱਥੋਂ ਮਾੜੀ ਮੋਟੀ ਕੋਈ।
ਹੂੰ
ਹੁਣ ਫਰਾਂਸ ਦੀ ਗੱਲ ਕਰ ਲਓ ਤੁਸੀਂ, ਫਰਾਂਸ ਇੱਕ ਮੰਨਿਆ ਪਰਮੰਨਿਆ ਕੰਟਰੀ ਹੈ। ਉਹਦੇ ਰਾਸ਼ਟਰਪਤੀ ਐਮਨੂਅਲ ਮੈਕਰੋ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਫਰਾਂਸਵਾ ਬਜੋਰ ਤੋਂ ਅਸਤੀਫਾ ਲੈ ਕੇ ਉਹਦੇ ਕਰੀਬੀ ਆਪਣੇ ਕਰੀਬੀ ਜਿਹੜੇ ਸੈਬੇਸਟੀਅਨ ਲੈਕਰੋਨ ਉਨਤਾਲੀ ਸਾਲ ਦਾ ਉਹਨੂੰ ਪ੍ਰਧਾਨ ਮੰਤਰੀ ਨਿਯੁਕਤ ਕਰਨਾ। ਉਦੋਂ ਬਾਅਦ ਤੁਸੀਂ ਦੰਗੇ ਭੜਕ ਪਏ ਵੀ ਤੁਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਂਦੇ। ਇਸ ਕਰਕੇ ਇਸ ਵੇਲੇ ਜਿਹੜੀ ਸਾਡੀ ਹੈਗੀ ਆ ਜਿਹੜੀ ਹੈਗੀ ਆ ਪੂਰੀ ਵਰਲਡ ਦੇ ਵਿੱਚ ਕੁਝ ਵੀ ਸੇਫ ਨਹੀਂ, ਤੇ ਇਸ ਚੀਜ਼ ਨੂੰ ਅਸੀਂ ਇਸ ਤੋਂ ਇਨਕਾਰ ਨਹੀਂ ਕਰ ਸਕਦੇ, ਇਸ ਚੀਜ਼ ਨੂੰ ਨਾਲ ਜੋੜ ਕੇ ਵੇਖਿਆ ਜਾ ਸਕਦਾ।
ਬਿਲਕੁਲ ਦੇਖਿਆ ਜਾ ਸਕਦਾ।
ਜਿਵੇਂ
ਦੇਖੋ ਨਾ, ਇੱਕ ਲਾਅ ਦਾ ਵਿਦਿਆਰਥੀ ਆ, ਘਰ ਬੈਠਾ ਪੜ੍ਹਨ ਵਾਲਾ ਬੱਚਾ, ਸਾਰਾ ਪਿੰਡ ਤਾਰੀਫ ਕਰਦਾ, ਉਹ ਘਰੇ ਬੈਠਾ ਬੰਬ ਬਣਾਈ ਜਾਂਦਾ ਤੇ ਬਾਅਦ ਚੋਂ ਧਮਾਕਾ ਹੋ ਜਾਂਦਾ।
ਹੂੰ ਹੁਣ ਵੇਖੋ ਜਿਸ ਤਰੀਕੇ ਨਾਲ ਅਮਰੀਕਾ ਨੇ ਬਕਾਇਦਾ ਤੌਰ ਤੇ ਕੰਮ ਚਲਾਊ ਸਰਕਾਰ ਬਣਾਈ ਆ, ਬੰਗਾਲ 'ਚ ਬਣਾਈ, ਇਸੇ ਤੇ ਨੇਪਾਲ 'ਚ ਬਣੇਗੀ, ਇਸੇ ਤੇ ਸ਼੍ਰੀਲੰਕਾ 'ਚ ਬਣੀ, ਇਸੇ ਤਰੀਕੇ ਨੇ ਪਾਕਿਸਤਾਨ 'ਚ ਕੰਮ ਚਲਾਈ, ਉੱਥੇ ਤੇ ਮੰਦੀਰ ਹੀ ਜੋ ਹੈਗਾ ਮੰਦੀਰ। ਤੇ ਭਾਰਤ ਨੂੰ ਸੁਚੇਤ ਹੋਣਾ ਪਊ। ਸੱਚਾ ਭਾਰਤ ਦੇ ਵਿੱਚ ਕੋਈ ਨਾ ਕੋਈ ਜੈ ਪ੍ਰਕਾਸ਼ ਨਰਾਇਣ ਜੇ ਪੈਦਾ ਹੋ ਗਿਆ ਨਾ, ਤੇ ਬੀਜੇਪੀ ਨੂੰ ਭੱਜਣ ਲੱਭ ਨਹੀਂ ਰਾਹ ਰਾਹ ਨਹੀਂ ਲੱਭਣਾ। ਇਹਨਾਂ ਨੂੰ ਭੱਜ ਕੇ ਇੱਥੋਂ ਬਚਾਅ ਕਰਨਾ ਪੈਣਾ। ਹਾਲੀ ਕਿ ਭਾਰਤ ਦੇ ਲੋਕ ਉਹਨਾਂ ਦੇਸ਼ਾਂ ਵਰਗੇ ਨਹੀਂ, ਅਨਪੜ੍ਹ ਲਾਣਾ ਨਹੀਂ ਹੈਗਾ, ਥੋੜੇ ਸੁਧਰੇ ਲੋਕ ਨੇ, ਲੇਕਿਨ ਫਿਰ ਵੀ ਆਪਾਂ ਇਨਕਾਰ ਨਹੀਂ ਕਰ ਸਕਦੇ। ਤੇ ਸੁਚੇਤ ਕੀਤਾ ਬਕਾਇਦਾ ਤੌਰ ਤੇ ਕਈ ਕੰਟਰੀ ਨੇ ਭਾਰਤ ਤੋਂ, ਭਾਈ ਆਪਣਾ ਪੜ੍ਹਿਆ ਵਿਚਾਰ ਕੇ ਰਿਓ, ਕੁਝ ਵੀ ਹੋ ਸਕਦਾ। ਵੇਖੋ ਸਾਡੇ ਦੋ ਜਿਹੜੇ ਜੁਝਾਰੂ ਨੇ, ਇੱਕ ਨੇਪਾਲੀ ਤੇ ਇੱਕ ਪੰਜਾਬੀ, ਦੋਵੇਂ ਅੱਜ ਆਰਮੀ ਤੋਂ ਦੂਰ ਜਾ ਰਹੇ। ਜਿਹੜੇ ਪੰਜਾਬੀ ਨੇ ਉਹਨਾਂ ਦਾ ਝੁਕਾਅ ਜ਼ਿਆਦਾ ਵਿਦੇਸ਼ਾਂ ਵਾਲੇ ਪਾਸੇ ਆ, ਤੇ ਨੇਪਾਲੀ ਜਿਹੜੀ ਅਗਨੀਵੀਰ ਭਰਤੀ ਹੋਣਾ ਨਹੀਂ ਚਾਹੁੰਦੇ, ਜਿਹਦਾ ਗੋਰਖਾ,
ਗੋਰਖਾ ਰੈਜੀਮੈਂਟ ਆ ਬਕਾਇਦਾ।
ਜਿਹਨੂੰ ਗੋਰਖਾ ਰੈਜੀਮੈਂਟ ਕਹਿੰਦੇ ਆ। ਗੋਰਖਾ ਰੈਜੀਮੈਂਟ ਤੇ ਉਹਨਾਂ ਚਿਰ ਹੈ ਜਿੰਨਾ ਚਿਰ ਤੁਹਾਡੇ ਉਹ ਜੀ ਹਜ਼ੂਰੀ ਕਰਦੀ ਆ, ਤੁਹਾਡੇ ਹਰ ਹੁਕਮ ਦੀ ਪਾਲਣਾ ਕਰਦੀ ਆ। ਜੇ ਉਹ ਵਿਰੋਧ ਚ ਹੋ ਗਈ ਫਿਰ ਉਹ ਨਫਾ ਨੁਕਸਾਨ ਨਹੀਂ ਵੇਖਦੇ ਆ। ਇਸ ਕਰਕੇ ਸਾਡੇ ਦੇਸ਼ ਦੇ ਵਿੱਚ ਵੀ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਾਡੀ ਸਰਕਾਰ ਨੂੰ ਇਹਦੇ ਬਾਰੇ ਕੋਈ ਡੂੰਘਾਈ ਨਾਲ ਵਿਚਾਰ ਚਰਚਾ ਕਰਨੀ ਪਊਗੀ। ਇਹ ਨਹੀਂ ਵੀ ਅਸੀਂ ਫਲਾਣੀ ਜਗ੍ਹਾ ਆਪਣੀ ਸਰਕਾਰ ਬਣਾ ਲਈਏ, ਢੀਂਗੜੀ ਜਗ੍ਹਾ ਜਿੱਤ ਲਈਏ, ਆਹ ਸੀਟ ਜਿੱਤ ਲਈਏ, ਉਹ ਸੀਟ ਜਿੱਤ ਲਈਏ।
ਪੱਟੀ ਸਾਹਿਬ, ਇਹਨਾਂ ਨੇ ਡੂੰਘਾਈ ਨਾਲ ਕਿੱਥੋਂ ਜਾਂਚ ਕਰਨੀ? ਇਹਨਾਂ ਨੂੰ ਤਾਂ ਜਿਹੜੇ ਫੰਡ ਆਏ ਆ, ਆ ਬਾਰਾਂ ਹਜ਼ਾਰ ਕਰੋੜ ਰੁਪਈਆ ਨਹੀਂ ਲੱਭਣ ਡਿਆ।
ਐਕਟ ਨਹੀਂ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ ਜੀ, ਮੈਂ ਸੈਂਟਰ ਦੀ ਗੱਲ ਕਰਦਾ।
ਆਹੋ, ਸਰਕਾਰਾਂ ਦੀ ਗੱਲ ਹੀ ਕਰਦੇ ਆਪਾਂ।
ਲੇਕਿਨ ਜਿਹੜੀ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰਦੇ ਹੋ, ਪਹਿਲਾਂ ਆਪਣੇ ਘਰ ਦੇ ਵਿੱਚ ਇਕੱਠੇ ਹੋ ਜਾਓ।
ਪ੍ਰਧਾਨ ਮੰਤਰੀ ਦੇ ਸਾਹਮਣੇ ਚੀਫ ਸੈਕਟਰੀ ਕੈਪਸ਼ਨ ਇੰਨੀ ਗੱਲ ਕਹਿੰਦੇ ਵੀ ਸਾਡਾ ਨੁਕਸਾਨ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਹੋਇਆ।
ਬਿਲਕੁਲ, ਅੱਜ ਸੁਨੀਲ ਜਾਖੜ ਪ੍ਰੈਸ ਕਾਨਫਰੰਸ ਕਰਕੇ ਦੱਸਦੇ ਵੀ ਆ, ਬਿਲਕੁਲ ਠੀਕ ਕਹਿ ਰਹੇ ਤੁਸੀਂ।
ਇਹ ਅਖਬਾਰ 'ਚ ਵੀ ਛਪਿਆ।
ਹੂੰ।
ਤੇ ਜਿਹੜਾ ਸਾਡਾ ਮੰਤਰੀ ਉਹ ਕਹਿੰਦਾ ਸਾਨੂੰ ਵੀਹ ਹਜ਼ਾਰ ਕਰੋੜ ਦਾ ਪੈਕੇਜ ਦਿਓ ਜੀ, ਸੱਤ ਹਜ਼ਾਰ ਕਰੋੜ ਦਾ ਫਰਕ। ਪਹਿਲਾਂ ਘਰੇ ਤੇ ਬਹਿ ਕੇ ਫੈਸਲਾ ਕਰ ਲਓ ਵੀ ਪ੍ਰਧਾਨ ਮੰਤਰੀ ਨੇ ਗੱਲ ਕੀ ਕਰਨੀ ਹੈ। ਦੂਸਰੀ ਚੀਜ਼, ਜਦੋਂ ਪ੍ਰਧਾਨ ਮੰਤਰੀ ਨੇ ਕਿਹਾ ਵੀ ਤੁਹਾਡੇ ਕੋਲ ਬਾਰਾਂ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਪਹਿਲਾਂ ਪਿਆ ਉਹ ਦੱਸੋ ਕੀ ਕੀਤਾ ਜੀ, ਸੋਲਾਂ ਸੌ ਕਰੋੜ ਲੈ ਲਓ ਤੁਹਾਡੇ ਕੋਲ ਤੇ ਤੇਰਾਂ ਹਜ਼ਾਰ ਛੇ ਸੌ ਕਰੋੜ ਹੋ ਗਿਆ, ਵਰਤੋ ਫਿਰ ਵੇਖਦੇ ਹਾਂ। ਹੁਣ ਜਿਹੜੇ ਚੀਮਾ ਸਾਹਿਬ ਨੇ ਵਿੱਤ ਮੰਤਰੀ, ਉਹ ਕਹਿੰਦੇ ਜੀ ਕਾਗਜ਼ਾਂ ਤੇ ਹੈਗੇ ਆ, ਫਿਜ਼ੀਕਲੀ ਪੈਸੇ ਨਹੀਂ ਹੈਗੇ। ਜਿਹੜੇ ਕੈਪਸ ਨੇ ਉਹ ਮੰਗਦੇ ਵੀ ਸਾਡੇ ਕੋਲ ਪੈਸੇ ਵੀ ਹੈਗੇ, ਸਭ ਕੁਝ ਹੈਗਾ ਸਾਡੇ ਕੋਲ।
ਔਰ ਭੱਟੀ ਸਾਹਿਬ, ਹੈਰਾਨੀ ਦੀ ਗੱਲ ਇਹ ਆ ਵੀ ਦੋਨੋਂ ਜਾਣੇ ਨਾਲ ਨਾਲ ਬੈਠ ਕੇ ਇੱਕੋ ਹੀ ਮੀਡੀਆ ਨੂੰ ਸੰਬੋਧਨ ਕਰ ਰਹੇ, ਇੱਕੋ ਪ੍ਰੈਸ ਕਾਨਫਰੰਸ 'ਚ ਮੁੱਖ ਮੰਤਰੀ ਸਾਹਿਬ ਕਹਿ ਰਹੇ ਪੈਸੇ ਹੈ ਨਹੀਂ, ਕੈਪਸਨਾ ਕਹਿੰਦੇ ਹੈਗੇ ਆ।
ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਆ ਉਹ ਕਹਿੰਦਾ ਜੀ ਪੈਸੇ ਸਾਡੇ ਕੋਲ ਬਾਰਾਂ ਸੌ ਨਹੀਂ ਪੰਦਰਾਂ ਸੌ ਕਰੋੜ ਹੋ ਗਏ। ਛੇ ਸੌ ਉਣੰਜਾ ਕਰੋੜ ਅਸੀਂ ਪਿਛਲੀ ਵਾਰੀ ਬਕਾਇਦਾ ਤੌਰ ਤੇ ਜਿਹੜੀ ਆਫਤ ਆਈ ਸੀ, ਭੁਚਾਲ ਆਈ ਸੀ, ਖਰਚ ਕੀਤੇ ਤੇ ਬਾਕੀ ਦੇ ਪੈਸੇ ਸੀ ਕੁਝ ਜਿਹੜੀਆਂ ਸੜਕਾਂ ਬਣਾਈਆਂ ਉੱਥੇ, ਟੁੱਟੀਆਂ ਸੜਕਾਂ ਬਣਾਈਆਂ ਉਹਨਾਂ ਤੇ ਖਰਚ ਕੀਤੇ ਤੇ ਬਾਰਾਂ ਹਜ਼ਾਰ ਕਰੋੜ ਤੇ ਖਰਚ ਹੋ ਗਿਆ। ਇਸ ਕਰਕੇ ਸਾਡੀ ਸਰਕਾਰ ਹੀ ਸਪਸ਼ਟ ਨਹੀਂ ਕਿਸੇ ਤੋਂ ਤੁਸੀਂ ਜਵਾਬ ਕੀ ਦੇਣਾ। ਤੇ ਦੂਜੇ ਪਾਸੇ ਸਾਡੇ ਮਾਨਯੋਗ ਜਿਹੜੇ ਹੈਗੇ ਨੇ ਸ਼ੇਖ ਚਿੱਲੀ ਸੁਸ਼ੀਲ ਸਾਡੇ ਆਪਣੇ ਸੁਨੀਲ ਜਾਖੜ ਜੀ, ਤੇ ਜਾਖੜ ਸਾਹਿਬ ਇਹ ਗੱਲ ਕਹਿੰਦੇ ਆ ਵੀ ਵੇਖੋ ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਜਾ ਰਹੇ ਹੋ, ਆਪਣੀ ਫੁੱਲ ਤਿਆਰੀ ਕਰਕੇ ਜਾਓ, ਇਹਨੇ ਪ੍ਰਧਾਨ ਮੰਤਰੀ ਤੁਹਾਨੂੰ ਆਪਣੇ ਕਮਰੇ ਚੋਂ ਬਾਹਰ ਕੱਢ ਦੇਵੇ। ਏਦਾਂ ਨਹੀਂ ਹੁੰਦਾ ਸੁਨੀਲ ਜਾਖੜ ਸਾਹਿਬ, ਤੁਹਾਨੂੰ ਕੱਢ ਸਕਦੇ, ਇੱਕ ਮੁੱਖ ਮੰਤਰੀ ਨਹੀਂ ਕੱਢ ਸਕਦੇ। ਬੇਸਿਕਲੀ ਉਸ ਉਹ ਦੇਸ਼ ਦੇ ਮਾਲਕ ਹੈ ਤੇ ਉਹ ਸਟੇਟ ਦਾ ਮਾਲਕ। ਪਰ ਇਹ ਗੱਲ ਠੀਕ ਕਹੀ ਉਹਨਾਂ ਨੇ ਕਿ ਆਪਣੀ ਪੂਰੀ ਤਿਆਰੀ ਕਰਕੇ ਜਾਇਓ। ਅਗਲੀ ਗੱਲ ਜਿਹੜੀ ਗੱਲ ਕਹਿੰਦੇ ਜੀ ਅਸੀਂ ਹਰ ਤਰ੍ਹਾਂ ਦਾ ਮੁਆਵਜ਼ਾ ਦੇਵਾਂਗੇ, ਚਾਲੀ ਦਿਨਾਂ 'ਚ ਮੁਆਵਜ਼ਾ ਸੰਮਿਲਿਤ ਕਰ ਲਾਂਗੇ, ਤੀਹ ਦਿਨ ਗਰਦੌਰੀ ਹੋ ਜਾਊਗੀ, ਇਹ ਤੇ ਤੁਹਾਡੇ ਲੇਖਾ ਜੋਖਾ ਨੇ। ਮੁੱਖ ਮੰਤਰੀ ਸਾਹਿਬ ਤੁਸੀਂ ਤੇ ਤੁਹਾਡੇ ਬੌਸ ਨੇ ਕਿਹਾ ਸੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਅਸੀਂ ਨਸ਼ਾ ਮੁਕਤ ਪੰਜਾਬ ਕਰ ਦਿਆਂਗੇ। ਕੀ ਹੋ ਗਿਆ?
ਮਈ ਮਈ ਇਕੱਤੀ ਮਈ ਤੱਕ ਕਹਿੰਦੇ।
ਇਹ ਮੁੜ ਕੇ ਇਕੱਤੀ ਮਈ ਕੀਤਾ ਨਾ, ਪਹਿਲਾਂ ਇਕੱਤੀ ਮਾਰਚ ਕੀਤਾ ਸੀ, ਮੁੜ ਕੇ ਇਕੱਤੀ ਮਈ ਤੱਕ ਵਧਾ ਲਿਆ। ਕੀ ਹੋ ਗਿਆ? ਜੇ ਇਹ ਨਹੀਂ ਹੋਇਆ ਤੇ ਫਿਰ ਤੁਸੀਂ ਦੱਸਦੇ ਫਿਰ ਕਿਉਂ ਨਹੀਂ ਹੋਇਆ, ਤਾਂ ਜਵਾਬ ਕੀ ਤੁਹਾਡੇ ਕੋਲ ਹੈਗਾ? ਕੋਈ ਜਵਾਬ ਨਹੀਂ ਹੈ। ਇਸੇ ਤਰ੍ਹਾਂ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਵੀ ਤੀਹ ਦਿਨ ਚ ਗਰਦੌਰੀ ਕਰਾ ਲਵਾਂਗੇ, ਦਸਾਂ ਦਿਨਾਂ ਚੈੱਕ ਤਿਆਰ ਵੰਡ ਦਿਆਂਗੇ, ਇੰਨਾ ਸੌਖਾ ਕੰਮ ਨਹੀਂ ਹੈ ਜਿੰਨਾ ਸੋਚਦੇ ਸਮਝਦੇ ਤੁਸੀਂ।
ਵੈਸੇ ਭੱਟੀ ਸਾਹਿਬ, ਮੈਂ ਕਿਹਾ ਗਰਦੌਰੀਆਂ ਦੇ ਆਰਡਰ ਦੇ ਦਿੱਤੇ ਆ ਕੱਲ ਤੋਂ, ਸ਼ਾਇਦ ਤੇਰਾਂ ਸਤੰਬਰ ਤੋਂ ਗਰਦੌਰੀਆਂ ਸ਼ੁਰੂ ਹੋ ਜਾਣ।
ਲੋਕਾਂ ਮੈਂ ਨਾ ਦੇ ਦਿੱਤੇ ਆ, ਗਰਦੌਰੀਆਂ ਹੋਣੀਆਂ, ਫਿਰ ਲਿਸਟਾਂ ਬਣਨੀਆਂ, ਫਿਰ ਸਰਕਾਰ ਕੋਲ ਜਾਣੀਆਂ, ਫਿਰ ਸਰਵੇ ਉਹਦਾ ਹੋਣਾ ਵਾ, ਕਿੰਨੇ ਕਿੰਨੇ ਪੈਸੇ ਦੇਣੇ ਉਹਨੂੰ, ਇਹ ਸਭ ਕੁਝ ਵੇਖ ਕੇ ਟਾਈਮ ਤਾਂ ਲੱਗਦਾ ਨਾ ਘੱਟੋ ਘੱਟ।
ਇਹ ਕਹਿਣਾ ਮਹੀਨੇ 'ਚ ਕਰ ਲਾਂਗੇ ਅਸੀਂ। ਇਸ ਕਰਕੇ ਨਾ ਸੌਖਾ ਨਹੀਂਗਾ। ਤੇ ਤੁਸੀਂ ਉੱਥੇ ਬੈਠੇ ਜਣੇ ਵੀ ਨਾ ਵੀ ਤੁਸੀਂ ਹੁਣ ਮੁੱਖ ਮੰਤਰੀ ਹੋ, ਮਜ਼ਾਹੀਆ ਕਿਸੇ ਦੇ ਲੋਕ ਨਹੀਂ ਗੇ ਵੀ ਇੱਕ ਫਿਲਮ 'ਚ ਤੁਸੀਂ ਕੰਮ ਕਰ ਲਿਆ ਤੇ ਤਿੰਨਾਂ ਮਹੀਨਿਆਂ 'ਚ ਬੰਦਾ ਪੈਦਾ ਵੀ ਕਰਤਾ ਤੇ ਜਵਾਨ ਵੀ ਕਰਤਾ ਤੇ ਬੁੱਢਾ ਵੀ ਕਰਤਾ ਤੇ ਮਾਰ ਵੀ ਦਿੱਤਾ ਉਹਨੂੰ। ਇਹ ਇਹ ਗੱਲ ਨਹੀਂ ਮਿਲਦੀ ਇੱਥੇ, ਇਹ ਪ੍ਰੈਕਟੀਕਲੀ ਕੰਮ ਕਰਨਾ ਪੈਂਦਾ ਸਭ ਕੁਝ ਇੱਥੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਤੇ ਸਾਨੂੰ ਗਿਲਾ ਵਾ, ਲੇਕਿਨ ਸਭ ਤੋਂ ਵੱਧ ਗਿਲਾ ਸਾਨੂੰ ਸੁਨੀਲ ਜਾਖੜ ਤੇ, ਜਿਨ੍ਹਾਂ ਨੂੰ ਬਕਾਇਦਾ ਤੌਰ ਤੇ ਮੁੱਖ ਮੰਤਰੀ ਨੇ ਕਿਹਾ ਵੀ ਇਹ ਮਾਈਗ੍ਰੇਟਡ ਲੋਕ ਨੇ, ਤੇ ਜਿਹੜੇ ਮਨਪ੍ਰੀਤ ਬਾਦਲ ਉਹ ਕਈ ਪਾਰਟੀਆਂ ਦੇ ਮਾਈਗ੍ਰੇਟਡ ਨੇ, ਇੱਕ ਨਹੀਂ ਕਈਆਂ ਦੇ ਮਾਈਗ੍ਰੇਟਡ। ਜਦੋਂ ਮੁੱਖ ਮੰਤਰੀ ਇੰਨੀ ਗੱਲ ਕਹੀ ਆ, ਦਿਓ ਜਵਾਬ ਉਹਦਾ। ਸੁਨੀਲ ਜਾਖੜ ਸਾਹਿਬ, ਤੁਹਾਡੇ ਪਿਤਾ ਨੂੰ ਬਕਾਇਦਾ ਤੌਰ ਤੇ ਅਗਲਿਆਂ ਨੇ ਕੇਂਦਰੀ ਮੰਤਰੀ ਬਣਾਇਆ, ਐਮਪੀ ਬਣਾਇਆ, ਤੁਹਾਨੂੰ ਟਿਕਟ ਦਿੱਤੀ, ਤੁਸੀਂ ਜਿੱਤੇ ਨਹੀਂ ਜਿੱਤੇ ਵੱਖਰੀ ਗੱਲ ਆ, ਤੁਹਾਨੂੰ ਪ੍ਰਧਾਨ ਬਣਾਇਆ ਕਾਂਗਰਸ ਦਾ, ਤੁਹਾਨੂੰ ਬਕਾਇਦਾ ਤੌਰ ਤੁਹਾਡੇ ਭਤੀਜੇ ਨੂੰ ਟਿਕਟ ਦਿੱਤੀ, ਉਹ ਐਮਐਲਏ ਬਣ ਗਿਆ। ਜੇ ਫੇਰ ਵੀ ਤੁਹਾਡੇ ਵਾਸਤੇ ਕਾਂਗਰਸ ਮਾੜੀ ਆ ਤੇ ਫਿਰ ਤੁਹਾਡੇ ਵਾਸਤੇ ਚੰਗਾ ਕੋਈ ਹੋਰ ਨਹੀਂ ਹੋ ਸਕਦਾ। ਬੀਜੇਪੀ ਨੇ ਤੁਹਾਡੀ ਬਾਤ ਨਹੀਂ ਪੁੱਛੀ, ਜੁਆਇਨ ਕਰਾ ਕੇ ਤੁਹਾਨੂੰ ਪ੍ਰਧਾਨ ਬਣਾ ਕੇ ਤੁਸੀਂ ਅਸਤੀਫਾ ਦਿੱਤਾ, ਲੇਕਿਨ ਅਸਤੀਫਾ ਅਜੇ ਵੀ ਅੱਧ ਵਿਚਾਲੇ ਅਟਕਿਆ ਫਿਰਦਾ। ਕਦੀ ਤੁਸੀਂ ਕਹਿੰਦੇ ਹੋ ਜੀ ਮੈਂ ਸੰਨਿਆਸ ਲੈ ਲਿਆ, ਕਦੀ ਤੁਸੀਂ ਕਹਿੰਦੇ ਹੋ ਜੀ ਮੈਂ ਪ੍ਰਧਾਨ। ਇਹ ਸਮਝਦਾ ਸਮਝ ਨਹੀਂ ਕਿੱਥੇ ਖੜੇ ਹੋ ਤੁਸੀਂ। ਇਸ ਕਰਕੇ ਬਕਾਇਦਾ ਤੌਰ ਤੇ ਸਾਰਿਆਂ ਨੂੰ ਐਵੇਂ ਲੋੜ ਇੱਥੇ ਹੋੜੇ ਮੇੜੇ ਭਿੜਨ ਦੀ ਨਹੀਂ, ਲੋੜ ਐਸ ਦੇ ਰੂਟ ਲੈਵਲ ਤੇ ਜਾ ਕੇ ਕੰਮ ਕਰਨ ਦੀ ਹੈ। ਜਿਹੜੇ ਲੋਕ ਵਿਚਾਰੇ ਆਫਤ 'ਚ ਫਸੇ ਨੇ ਇਹਨਾਂ ਦੀ
ਭੱਟੀ ਸਾਹਿਬ, ਮੈਂ ਇਹੋ ਗੱਲ ਕਹਿ ਰਿਹਾ ਨਾ ਵੀ ਲੋਕ ਤੇ ਸਰਕਾਰਾਂ ਵੱਲ ਦੇਖ ਰਹੇ ਆ ਵੀ ਅੱਜ ਪੈਸੇ ਆਉਣਗੇ, ਕੱਲ ਆਉਣਗੇ, ਗਰਦੌਰੀਆਂ ਹੋਣਗੀਆਂ, ਡੀ ਸਾਹਿਬ ਸੱਦਣਗੇ, ਆ ਲੈ ਜਾਓ ਬਈ ਆਪਣੇ ਚੈੱਕ, ਤੇ ਅਸੀਂ ਉਹਨਾਂ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਈਏ, ਕਹੀਏ ਸਾਨੂੰ ਤੇ ਬਾਰਾਂ ਹਜ਼ਾਰ ਕਰੋੜ ਲੱਭਦਾ ਹੀ ਨਹੀਂ।
ਨਹੀਂ, ਮੈਂ ਬਾਰਾਂ ਹਜ਼ਾਰ ਰੁਪਏ ਦੀ ਗੱਲ ਨਹੀਂ ਕਰਦਾ ਜੀ, ਮੈਂ ਸਿਰਫ ਇਹਨਾਂ ਨੂੰ ਇਹ ਕਹਿੰਦਾ ਵੀ ਲੋਕਾਂ ਦੀ ਜਾ ਕੇ ਸਾਥ ਲਓ ਘੱਟੋ ਘੱਟ।
ਬਿਲਕੁਲ ਬਿਲਕੁਲ।
ਜਿਹੜੇ ਤੁਹਾਡੇ ਅਧਿਕਾਰੀ ਆ, ਤੁਹਾਡੇ ਐਮਐਲਏ ਨੇ, ਤੁਹਾਡੇ ਵਰਕਰ ਨੇ, ਜਾਨ ਚਿੱਕੜ ਦੇ ਵਿੱਚ ਲੋਕਾਂ ਤੱਕ ਜਿਹੜੇ ਪਾਣੀ 'ਚ ਅਜੇ ਵੀ ਬੈਠੇ ਨੇ, ਜਿਨ੍ਹਾਂ ਦੇ ਘਰਾਂ 'ਚੋਂ ਪਾਣੀ ਸੁੱਕਿਆ ਨੀ ਗਾ, ਜਿਨ੍ਹਾਂ ਦੇ ਡੰਗਰਾਂ ਦੇ ਪੈਰ ਗਲ ਗਏ ਨੇ। ਇਸ ਕਰਕੇ ਜਿਹੜੀ ਇਹ ਗੱਲ ਉਹ ਕੰਮ ਕਰਨ ਵਾਲਾ ਉਹ ਕਰੋ, ਆ ਛੱਡੋ ਜਿਹੜੀ ਤੁਸੀਂ ਹੋੜੇ ਮੇੜੇ ਫਿਰਦੇ ਹੋ। ਲੋਕ ਆਪੇ ਫੈਸਲਾ ਕਰ ਲੈਣਗੇ ਵੀ ਕਿਹਨੇ ਕੰਮ ਕੀਤਾ ਸਾਡੇ ਵਾਸਤੇ, ਕਿਹਨੇ ਨਹੀਂ ਕੀਤਾ। ਤੇ ਜੇ ਇਸ ਤਰ੍ਹਾਂ ਤੁਸੀਂ ਕਰਦੇ ਰਹੇ ਫਿਰ ਲੋਕਾਂ ਤੁਹਾਡੀ ਬਾਤ ਨਹੀਂ ਪੁੱਛਣੀ, ਬਾਤ ਉਹਦੀ ਪੁੱਛਣਗੇ ਜਿਹੜੇ ਇਸ ਵੇਲੇ ਵਰਕ ਕਰ ਰਹੇ।
ਅੱਛਾ ਭੱਟੀ ਸਾਹਿਬ, ਤੁਸੀਂ ਤੁਸੀਂ ਦੇਖੋ ਜਿਹੜੀ ਗੱਲ ਕਹੀ ਨਾ, ਲੋਕ ਬਾਤ ਉਹਦੀ ਪੁੱਛਣਗੇ ਜਿਹੜੇ ਕੰਮ ਕਰ ਰਹੇ ਆ, ਔਰ ਇਮਤਿਹਾਨ ਤੇ ਭੱਟੀ ਸਾਹਿਬ ਸਿਰ ਦੇ ਉੱਤੇ ਤਰਨ ਤਾਰਨ ਦੀ ਜ਼ਿਮਨੀ ਚੋਣ ਤੇ ਹੈ ਹੀ ਆ ਨਾ, ਉਹ ਨਵੰਬਰ ਚ ਹੋ ਜਾਵੇ, ਦਸੰਬਰ ਚ ਹੋ ਜਾਵੇ, ਜਿੱਦਾਂ ਤੁਸੀਂ ਦੱਸਦੇ ਹੋ ਵੀ ਸ਼ਾਇਦ ਬਿਹਾਰ ਦੀਆਂ ਚੋਣਾਂ ਨਾਲ ਹੋ ਜੇ, ਇਮਤਿਹਾਨ ਤੇ ਤੁਹਾਡਾ ਬਿਲਕੁਲ ਸਿਰ ਦੇ ਉੱਤੇ ਆ, ਉਹ ਸਾਰਿਆਂ ਦਾ ਇਮਤਿਹਾਨ ਹੈ।
ਸਾਡੀ ਜਥੇਬੰਦੀ ਹੈ।
ਜੀ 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 ਬਿਲਕੁਲ ਇਮਤਿਹਾਨ ਆ ਜੀ। ਉਹ ਛੱਡੋ ਬਾਈ ਇਲੈਕਸ਼ਨ, ਦੂਜੇ ਇਮਤਿਹਾਨ ਆ ਗਿਆ, ਸਮਝੋ ਸਾਲ ਤੱਕ ਰਹਿ ਗਿਆ, ਇੱਕ ਸਾਲ ਤੋਂ ਬਾਅਦ ਸਮਾਂ ਨਹੀਂ ਰਹਿ ਗਿਆ। ਤੇ ਜਿਸ ਤਰ੍ਹਾਂ ਦੀ ਟੁੱਟ ਭੱਜ ਬਕਾਇਦਾ ਤੌਰ ਤੇ ਸ਼ੁਰੂ ਹੋ ਗਈ ਆਮ ਆਦਮੀ ਪਾਰਟੀ ਦੇ ਵਿੱਚ, ਜਿਸ ਤਰੀਕੇ ਨਾਲ ਕੇਂਦਰੀ ਲੀਡਰਸ਼ਿਪ ਚਾਹੁੰਦੀ ਆ ਵੀ ਮੁੱਖ ਮੰਤਰੀ ਨੂੰ ਲਾਹ ਕੇ ਤੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਇਆ ਜਾਵੇ, ਤੇ ਪੋਸਿਬਿਲਿਟੀ ਆ ਵੀ ਉਸ ਤੋਂ ਪਹਿਲਾਂ ਹੀ ਪਟਾਕਾ ਪੈ ਜਾਵੇ, ਇਲੈਕਸ਼ਨ ਆ ਗਈ ਹੈ, ਦੱਸੋ ਕੀ ਕਰਨਾ ਜੀ। ਇਸ ਕਰਕੇ ਵਿਰੋਧੀ ਧਿਰਾਂ ਨੂੰ ਤੇ ਇਹਨਾਂ ਤਿਆਰ ਰਹਿਣਾ ਚਾਹੀਦਾ। ਲੋਕ ਅਜੇ ਵੀ ਆਸ ਨਹੀਂ ਹੈਗੇ, ਲੋਕ ਸਰਕਾਰ ਤੋਂ ਤੇ ਸਿਆਸੀ ਆਗੂਆਂ ਤੋਂ ਬਿਲਕੁਲ ਵਿਸ਼ਵਾਸ ਨਹੀਂ ਕਰਦੇ। ਜੇ ਉਹਨਾਂ ਨੂੰ ਕੋਈ ਵਿਸ਼ਵਾਸ ਹੈਗਾ ਤੇ ਐਨਜੀਓ ਤੇ ਹੈਗਾ। ਹੁਣ ਵੇਖੋ ਸਾਡੇ ਕਲਾਕਾਰ
ਤੇ ਪੱਟੀ ਸਾਹਿਬ ਆ ਥੋੜਾ ਜਿਹਾ ਇਹਦੇ ਬਾਰੇ ਵੀ ਦੱਸਣਾ, ਖਡੂਰ ਸਾਹਿਬ ਬਾਰੇ, ਮਨਜਿੰਦਰ ਸਿੰਘ ਲਾਲਪੁਰਾ।
ਉਹ ਵੀ ਚੱਲ ਚੱਲਦੇ ਜੀ। ਮਨਜਿੰਦਰ ਸਿੰਘ ਲਾਲਪੁਰਾ ਬਾਰੇ ਜਿਹੜੀ ਗੱਲ ਹੈ ਜੀ, ਅੱਜ ਉਹਨੂੰ ਚਾਰ ਸਾਲ ਸਜ਼ਾ ਹੋ ਗਈ। ਆਪਾਂ ਚਾਰ ਤੋਂ ਪੰਜ ਸਾਲ ਕਿਹਾ ਸੀ ਤੇ ਚਾਰ ਸਾਲ ਹੋ ਗਈ ਆ। ਮੈਨੂੰ ਉਮੀਦ ਸੀ ਵੀ ਸੁਪਰੀਮ ਕੋਰਟ ਦਾ ਮਾਮਲਾ ਸ਼ਾਇਦ ਪੰਜ ਸਾਲ ਹੋਊਗੀ, ਲੇਕਿਨ ਚਾਰ ਸਾਲ ਕਰ ਦਿੱਤੀ ਆ। ਇਹਦੇ ਵਿੱਚ ਹੁਣ ਆਮ ਤੌਰ ਤੇ ਸ਼ੰਕਾ ਇਹ ਆ ਵੀ ਦੋ ਸਾਲ ਜਿਹਨੂੰ ਸਜ਼ਾ ਹੋ ਜਾਂਦੀ ਹੈ ਨਾ, ਉਹਦੀ ਮੈਂਬਰੀ ਜਾਂਦੀ ਰਹਿੰਦੀ ਹੈ। ਲੇਕਿਨ ਕੀ ਹੁੰਦਾ ਵਾ ਜੇ ਕਿਤੇ ਸਰਕਾਰ ਚਾਹਵੇ, ਇਹ ਹੁਣ ਸਰਕਾਰੀ ਐਮਐਲਏ ਸਰਕਾਰੀ ਐਮਐਲਏ ਕਰਕੇ ਇਹਨੂੰ ਟਾਈਮ ਦਿੱਤਾ ਜਾਊਗਾ ਵੀ ਤੂੰ ਭਾਈ ਆਪਣਾ ਹਾਈ ਕੋਰਟ ਤੋਂ ਬੇਲ ਲੈ, ਜੇ ਬੇਲ ਲੈ ਤੇ ਫਿਰ ਇਹ ਵਿਚਾਰ ਅਧੀਨ ਕੇਸ ਪੈ ਜਾਂਦਾ ਵੀ ਉਹ ਸਜ਼ਾ ਇੰਪਲੀਮੈਂਟ ਜਿਹੜੀ ਉਹ ਸਸਪੈਂਡ ਹੋ ਜਾਂਦੀ। ਜੇ ਸਜ਼ਾ ਹੀ ਸਸਪੈਂਡ ਹੋ ਗਈ ਤੇ ਫਿਰ ਬਾਕੀ ਕੀ ਰਹਿ ਗਿਆ?
ਸਟੇ ਹੋ ਜਾਏਗਾ ਸਜ਼ਾ ਤੇ।
ਕੁਲਦੀਪ ਸੈਂਗਰ ਨਾਂ ਦਾ ਬਕਾਇਦਾ ਤੌਰ ਤੇ ਇੱਕ ਵਿਧਾਇਕ ਹੁੰਦਾ ਸੀ ਬੀਜੇਪੀ ਦਾ ਯੂਪੀ ਦੇ ਵਿੱਚ, ਦਲਿਤ ਨਾਬਾਲਗ ਕੁੜੀ ਦਾ ਬਲਾਤਕਾਰ ਕਰਨ ਦਾ ਕੇਸ ਸੀ ਉਹਦੇ ਤੇ। ਉਹਨੂੰ ਜਿੰਨਾ ਚਿਰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਨਹੀਂ ਦਿੱਤੀ ਨਾ, ਓਨਾ ਚਿਰ ਬਕਾਇਦਾ ਤੌਰ ਤੇ ਓਨਾ ਚਿਰ ਉਹਨੂੰ ਪਾਰਟੀ ਦੇ ਕੱਢਿਆ ਨਹੀਂ।
ਮੈਂ ਕਿਹਾ ਪੱਟੀ ਸਾਹਿਬ, ਕੁਲਦੀਪ ਸੈਂਗਰ ਇਧਰੋਂ ਜੰਮੂ ਵੱਲੋਂ ਨਹੀਂ ਸੀਗਾ ਮੇਰੇ ਖਿਆਲ, ਕਠੂਏ ਪਾਸੇ ਜਿਹੜਾ ਹੋਇਆ ਸੀ?
ਉਹਨੂੰ ਫਿਰ ਪਾਰਟੀ
ਅੱਛਾ,
ਨਹੀਂ, ਉਧਰ ਯੂਪੀ ਦੇ ਵਿੱਚੋਂ ਸੀਗਾ। ਉਹ ਜਿਹੜੀ ਗੱਲ ਤੁਸੀਂ ਕਰਦੇ ਹੋ ਉਹ ਮਹਿਰਾਜ ਮਲਕ, ਉਹ ਆਮ ਆਦਮੀ ਪਾਰਟੀ
ਨਹੀਂ ਨਹੀਂ, ਉਹ ਤੇ ਹੁਣ ਦਾ ਨਾ ਕਿ ਇੱਥੇ ਵੀ ਛੋਟੀ ਬੱਚੀ ਦੇ ਨਾਲ ਇਦਾਂ ਹੀ ਹੋਇਆ ਸੀ ਜੰਮੂ ਦੀ ਗੱਲ।
ਉਹ ਹਾਂ, ਉਹ ਤੇ ਪੁਰਾਣੀ ਗੱਲ, ਦੂਜੀ ਸੀ ਗੱਲ ਜਿਹੜੀ ਉਹ ਮੁਸਲਮਾਨ ਕੁੜੀ ਸੀ, ਆਪਣੀ ਗੁੱਜਰਾਂ ਦੀ ਕੁੜੀ ਸੀ, ਉਹ ਅੱਠ ਸਾਲ ਦੀ, ਉਹਦੇ ਨਾਲ ਹੋਇਆ ਸੀਗਾ।
ਹਾਂਜੀ,
ਉਹਦੇ ਵਿੱਚ ਦੋ ਮੰਤਰੀ ਨੂੰ ਅਸਤੀਫਾ ਦੇਣਾ ਪਿਆ ਸੀ, ਜਿਨ੍ਹਾਂ ਆ ਕੇ ਉਸ ਪੰਡਤ ਦੇ ਹੱਕ ਦੇ ਵਿੱਚ ਲੀਡਰਾਂ ਦੇ ਹੱਕ ਤੇ ਮੁੰਡਿਆਂ ਦੇ ਹੱਕ ਆ ਕੇ ਪ੍ਰਚਾਰ ਕੀਤਾ ਸੀ ਵੀ ਨਜਾਇਜ਼ ਫਸਾਏ ਜਾ ਰਹੇ ਆ, ਉਹਨਾਂ ਨੂੰ ਦੋਵਾਂ ਨੂੰ ਮੁੜ ਕੇ ਅਸਤੀਫੇ ਦੇਣੇ ਪਏ ਸੀਗੇ। ਹੁਣ ਬਕਾਇਦਾ ਤੌਰ ਤੇ ਕੁਲਦੀਪ ਸੈਂਗਰ ਨੂੰ ਤੇ ਓਨਾ ਚਿਰ ਕੋਈ ਤੁਸੀਂ ਪੁੱਛਿਆ ਹੀ ਕੁਛ ਨਹੀਂ ਕਿੱਥੇ ਕਿੱਥੇ, ਜਿੰਨ ਚਿਰ ਸਜ਼ਾ ਨਹੀਂ ਹੋਈ। ਸਜ਼ਾ ਹੋਣ ਤੋਂ ਬਾਅਦ ਉਹਦੀ ਘਰ ਨੂੰ ਟਿਕਟ ਦੇ ਦਿੰਦੇ ਤੁਸੀਂ, ਤੂੰ ਇਲੈਕਸ਼ਨ ਲੜਨਾ ਇੱਥੋਂ।
ਇਸ ਕਰਕੇ ਜਿਹੜਾ ਮਨਜਿੰਦਰ ਸਿੰਘ ਗਿਆਸ ਲਾਲਪੁਰਾ ਵਾ, ਇਹਦੀ ਜਿਹੜੀ ਆ ਇਹਨੂੰ ਸਾਈਡ ਟਾਈਮ ਦਿੱਤਾ ਜਾਊਗਾ ਵੀ ਜਾ ਕੇ ਤੂੰ ਹਾਈ ਕੋਰਟ 'ਚ ਬੇਲ ਲੈ ਲਾ। ਉਹਨੂੰ ਬੇਲ ਲੈ ਲਈ ਤੇ ਫਿਰ ਜਿਹੜੀ ਸਰਕਾਰੀ ਆਪਣੀ ਹੈਗੀ ਆ ਸਜ਼ਾ, ਉਹ ਵੀ ਸਟੇ ਨਾਲ ਹੀ ਹੋ ਜਾਂਦੀ ਹੈ, ਫਿਰ ਕਾਨੂੰਨ ਲਾਗੂ ਨਹੀਂ ਹੁੰਦਾ ਉੱਤੇ। ਹਾਂ, ਜੇ ਵਿਰੋਧੀ ਧਿਰ ਦਾ ਹੁੰਦਾ ਤੇ ਫਿਰ ਸਵੇਰੇ ਆਰਡਰ ਆ ਜਾਣੇ ਵੀ ਯੂ ਆਰ ਤੁਹਾਡੀ ਮੈਂਬਰਸ਼ਿਪ ਡਿਸਮਿਸ ਕੀਤੀ ਜਾਂਦੀ ਹੈ, ਫਿਰ ਇਲੈਕਸ਼ਨ ਦੇ ਚਾਂਸ ਬਣ ਜਾਣੇ ਸੀ ਜੀ।
ਜੀ
ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।